ਅੱਜ ਮੰਨ ਲਓ ਤੁਹਾਨੂੰ ਦਿਖਾਉਣਾ ਸਚਿਆਰਾ ਕੰਮ, ਸਚਿਆਰੇ ਹੱਥ ਕੀ ਕਰ ਸਕਦੇ ਹੁੰਦੇ ਆ। ਤੁਹਾਨੂੰ ਬਹੁਤ ਕਮਾਲ ਕਮਾਲ ਦੀਆਂ ਚੀਜ਼ਾਂ ਦਿਖਾਉਣ ਲੱਗਿਆ ਵੀ ਜਿਹੜੀ ਵਾਕਈ ਆਪਾਂ ਕਹਿ ਸਕਦੇ ਹਾਂ ਵੀ ਬੰਦਾ ਨਾ ਕੋਈ ਕਾਰੀਗਰ ਆ ਜਿਹੜਾ ਉਹ ਸਚਿਆਰੀ ਮਾਂ ਨੇ ਜੰਮਿਆ। ਆਪਣੇ ਨਾਲ ਨਾ ਬਾਈ ਜਸਵਿੰਦਰ ਹੈ। ਜਸਵਿੰਦਰ, ਇਹਦੇ ਵਿੱਚ ਯਾਰ ਇੰਨੀ ਫਿਨਿਸ਼ਿੰਗ ਕਿਵੇਂ ਆ ਸਕਦੀ ਹੈ, ਇੰਨੀ ਫਿਨਿਸ਼ਿੰਗ ਕਿਵੇਂ ਆ ਸਕਦੀ ਹੈ?
ਸਾਡੇ ਜਿਹੜੇ ਵੀਰ ਜੀ ਕਾਰੀਗਰ ਨੇ ਨਾ, ਪ੍ਰੋਫੈਸ਼ਨਲ ਕਾਰੀਗਰ ਰੱਖੇ ਹੋਏ ਸਾਰੇ ਅਸੀਂ।
ਜੀ ਜੀ
ਜਿਹੜਾ ਸੋਫਾ ਇੱਕ ਕਾਰੀਗਰ ਬਣਾਉਂਦਾ ਸੀ, ਦੂਜਾ ਸੋਫਾ ਨਹੀਂ ਬਣਵਾਉਂਦੇ ਉਹਦੇ ਕੋਲੋਂ।
ਹਾਂ
ਉਹ ਹੱਥ ਟਿਕ ਜਾਂਦਾ ਕਾਰੀਗਰ ਦਾ ਬਣਾ ਬਣਾ ਕੇ, ਕਿੱਥੋਂ ਕੱਟ ਲਾਣਾ, ਕਿੱਥੋਂ ਕੀ ਕਰਨਾ ਵਾ।
ਹੂੰ
ਹਰ ਕਾਰੀਗਰ ਦੀ ਕੁਆਲਿਟੀ ਆਪਣੀ ਅਲੱਗ ਹੁੰਦੀ ਹੈ। ਜਿੰਨੇ ਡਿਜ਼ਾਈਨ ਪਏ ਨੇ ਸਾਰੇ ਅਲੱਗ-ਅਲੱਗ ਕਾਰੀਗਰਾਂ ਦੇ ਬਣਾਏ ਹੋਏ ਨੇ ਸਾਡੇ ਇਹ।
ਨਾ ਆ ਤਾਂ ਯਾਰ ਮੈਨੂੰ ਐਂ ਲੱਗਦਾ ਵੀ ਜਸਵਿੰਦਰ ਭਾਈ ਜਿਵੇਂ ਇਹ ਕਾਰੀਗਰ ਦਾ ਨਹੀਂ ਬਣਾਇਆ, ਸੁਨਿਆਰੇ ਦਾ ਬਣਾਇਆ ਹੁੰਦਾ,
ਵੀ ਇਹ ਸੁਨਿਆਰਾ ਹੀ ਬਣ ਜਾਂਦਾ ਕਾਰੀਗਰ ਇਸ ਟਾਈਮ, ਜਦੋਂ ਵਾਰ-ਵਾਰ ਇੱਕ ਚੀਜ਼ ਬਣਾਉਣੀ ਹੈ, ਹੱਥ ਟਿਕ ਜਾਂਦਾ ਬੰਦੇ ਦਾ, ਉਹ ਸੁਨਿਆਰਾ ਹੀ ਬਣ ਜਾਂਦਾ ਕਿਸਮ ਦੇਖਿਆ ਜਾਵੇ ਤਾਂ।
ਹਨਾ? ਹੂੰ ਹੂੰ ਹਾਂ, ਜੇ ਦੇਖ ਗਏ ਤਾਂ ਆਹ ਦੇਖੀ ਇਧਰਲੇ ਪਾਸੇ ਆ, ਆਹ ਆਹ ਦੇਖ ਲੈ, ਚਿੱਟਾ ਦੇਖ ਲੈ, ਲੈ ਦੇਖ ਘੜੇ ਪਏ ਨਾ ਗਹਿਣੇ, ਲੈ ਕਰ ਗੱਲ ਦੇਖ ਪ੍ਰੀਤ, ਹੈਂ ਕੋਈ ਚੀਜ਼ ਹੈ ਵੀ ਇੱਕ ਧਾਗਾ ਵੀ ਕਿਸੇ ਥਾਂ ਤੁਹਾਨੂੰ ਦਿਸ ਜੇ। ਤੇ ਯਾਰ ਇਹਦੇ ਇਹਦੇ ਕੱਪੜਾ ਕਿਹੜਾ ਲੱਗਿਆ ਬਾਈ? ਆਹ ਇੰਨਾ ਇੰਨਾ
ਇਹ ਵੀਰ ਜੀ ਲੈਦਰੈਟ ਫੈਬਰਿਕ ਲੱਗਾ ਹੋਇਆ, ਸੱਤ ਸੌ ਰੁਪਏ ਮੀਟਰ ਵਾਲਾ ਫੈਬਰਿਕ ਹੈ ਵੀਰ ਜੀ ਇਹ। ਬਹੁਤ ਹੰਡਨ ਸਾਰ ਕੱਪੜੇ ਨੇ, ਇੰਪੋਰਟਡ ਕੱਪੜੇ ਯੂਜ਼ ਕਰਦੇ ਹਾਂ ਅਸੀਂ ਸਾਰੇ ਇੱਥੇ, ਮਾੜਾ ਕੱਪੜਾ ਨਹੀਂ ਲਗਾਉਂਦੇ।
ਠੀਕ ਆ ਜੀ। ਮਗਰਲੇ ਪਾਸੇ ਵੀ ਇਹੀ ਲੱਗਿਆ।
ਸਾਰਾ ਸੇਮ ਕੱਪੜਾ ਭਾਜੀ, ਮਗਰੋਂ ਦੇਖੋ ਜਿੱਥੇ ਮਰਜ਼ੀ ਹਰ ਥਾਂ ਤੇ ਕੱਪੜਾ ਹੀ ਨਜ਼ਰ ਆਊਗਾ ਤੁਹਾਨੂੰ ਇਹ।
ਨਹੀਂ, ਆਮ ਤੌਰ ਤੇ ਕੀ ਹੁੰਦਾ ਨਾ ਬਾਈ, ਬੰਦਾ ਨਾ ਕੀ ਕਰਦਾ ਕਿ ਮਗਰਲੇ ਪਾਸੇ ਕੱਪੜਾ ਮਾੜਾ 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 ਲੱਗ ਜਾਂਦਾ।
ਅਸੀਂ ਵੀਰ ਜੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ ਬਿਲਕੁਲ ਵੀ। ਜਿੱਥੇ ਕੁਆਲਿਟੀ ਦਾ ਨਾਂ ਆ ਗਿਆ ਨਾ, ਉੱਥੇ ਕੰਪਰੋਮਾਈਜ਼ ਸਾਡਾ ਖਤਮ ਹੋ ਜਾਂਦਾ ਜੀ।
ਤੇ ਆਹ ਦੇਖ ਇੱਧਰ ਪਈਆਂ ਟੂਮਾਂ, ਇੱਧਰ ਟੂਮਾਂ ਪਈਆਂ, ਲੈ ਕਰ ਗੱਲ, ਹੈਂ ਕਰ ਗੱਲ। ਆਹ ਤਾਂ ਬਾਈ ਯਾਰ ਬਹਿਣ ਵਾਲੇ ਸੋਫੇ ਹੀ ਹੈ ਨਹੀਂ, ਇਹ ਤਾਂ ਗਲ ਚ ਪਾਉਣ ਵਾਲੇ ਸੋਫੇ ਆ। ਹੈਂ
ਵੀਰ ਜੀ ਇਹ ਸਾਗਵਾਨ ਦੇ ਬਣੇ ਹੋਏ ਨੇ ਸਾਰੇ ਸੋਫੇ ਵੀਰ ਜੀ, ਇਹ ਕਢਾਈ ਕੀਤੀ ਹੋਈ ਹੈ, ਪ੍ਰੋਫੈਸ਼ਨਲ ਬੰਦੇ ਨੇ ਸਾਡੇ ਸਾਰੇ ਹੀ ਇਹ,
ਹੂੰ ਹੂੰ
ਕਈ ਕਈ ਸਾਲ ਤੋਂ ਸਾਡੇ ਨਾਲ ਜੁੜੇ ਹੋਏ ਨੇ ਜਿਹੜੇ ਬਣਾ ਰਹੇ ਨੇ ਸਮਾਨ ਇਹ।
ਆਹ ਤਾਂ ਯਾਰ ਕਾਂਟੇ ਬਣਾਤੇ ਯਾਰ ਲੋਕਾਂ ਦੇ, ਕਾਂਟੇ ਹੁੰਦੇ ਆ ਇਹੋ ਜਿਹੇ ਬੁੜੀਆਂ ਦੇ ਪਾਏ ਵੇ ਜਿਹੇ ਜਿਹੇ ਹੈ ਬਾਈ। ਆਹ ਦੇਖ ਐਦੂ ਗਾਂਹ ਆ ਜਾ, ਲੈ ਲੈ ਆਹ ਦੇਖ, ਆਹ ਝਾਕ ਪ੍ਰੀਤ, ਦੱਸ ਮੈਨੂੰ ਹੈ ਕਿਸੇ ਗਹਿਣੇ ਤੋਂ ਘੱਟ?
ਬਿਲਕੁਲ ਕਾਂਟੇ ਵਾਲਾ ਸਾਹਿਬ ਹੀ ਹੈ ਜੀ।
ਹੂੰ ਜਾਂ ਮੋਰਨੀ ਦੀ ਧੌਣ ਮਿਲੂ ਜਾਂ ਇਹਦਾ ਆਹ ਮਿਲੂ। ਹੂੰ
ਇਹ ਕਢਾਈ ਦਾ ਹੀ ਮੁੱਲ ਆ ਸਾਰਾ ਦੇਖੋ ਜੀ, ਫਿਨਿਸ਼ਿੰਗ ਦਾ ਮੁੱਲ ਹੈ, ਫਿਨਿਸ਼ਿੰਗ ਕਰਦੇ ਆ। ਜਿਹੜੀ ਪਾਲਿਸ਼ ਦਾ ਮੁੱਲ ਹੈ, ਪਾਲਿਸ਼ ਦੇਖੋ ਕਿੰਨੀ ਵਧੀਆ ਪਾਲਿਸ਼ ਹੋਈ ਹੋਈ ਹੈ, ਕਢਾਈ ਦੇਖੋ।
ਇਹਦੇ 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 ਲੱਕੜ ਕਿਹੜੀ ਲੱਗੀ ਹੈ ਬਾਈ
ਇਹ ਸਾਰੀ ਵੀਰ ਜੀ ਸਾਗਵਾਨ ਲੱਗੀ ਹੋਈ ਹੈ ਜੀ, ਜਿਹੜੀ ਨਜ਼ਰ ਆਉਂਦੀ ਹੈ ਸਾਰੀ ਸਾਗਵਾਨ ਹੈ ਵੀਰ ਜੀ।
ਇਹਦੀ? ਹੂੰ
ਜਿਹੜਾ ਢਾਂਚਾ ਹੋਏਗਾ ਜਾਂ ਤਾਂ ਮਰਿੰਡੀ ਦਾ ਹੋਏਗਾ ਤੇ ਜਾਂ ਡੇਕ ਦਾ ਹੋਏਗਾ ਜੀ ਢਾਂਚਾ ਇਹਦੇ ਅੰਦਰ।
ਹੂੰ ਇੱਕ ਗੱਲ ਨੋਟ ਕਰਿਓ ਮੇਰੀ ਗੱਲ ਵੀ ਬੰਦੇ ਨੇ ਗੱਲ ਕਿੰਨੀ ਪਵਿੱਤਰ ਆਖੀ। ਨਹੀਂ ਅਗਲਾ ਕਹਿੰਦਾ ਟੋਟਲ ਸਾਗਵਾਨ ਦਾ ਬਣਿਆ, ਉਹ ਕਹਿੰਦਾ ਕਿ ਇਹਦੇ ਵਿੱਚ ਜਿਹੜਾ ਢਾਂਚਾ ਬਣਿਆ ਹੋਊਗਾ ਉਹ ਡੇਕ ਦਾ ਹੋਊਗਾ ਜਾਂ ਮਰਿੰਡੀ ਦਾ, ਠੀਕ ਹੈ ਕਿ ਨਹੀਂ?
ਕਹਿੰਦੇ ਆ ਜੀ, ਅਸੀਂ ਕਹਿੰਦੇ ਨਹੀਂ। ਹਾਂਜੀ ਹਾਂਜੀ,
ਤੁਸੀਂ ਇਹ ਦੇਖੋ ਕਿੱਡੀ ਪਵਿੱਤਰ ਗੱਲ ਆਖੀ ਨੇ। ਅਗਲਾ ਦਾ ਕਿਹੜਾ, ਅਗਲਾ ਦਾ ਯਾਰ ਐਡਾ ਸੋਫਾ ਹੁਣ ਪੱਟ ਕੇ ਕਿਹਨੇ ਦੇਖਣਾ, ਪਰ ਯਾਰ ਜੀ ਗੱਲ ਤਾਂ ਇਮਾਨਦਾਰੀ ਦੀ ਹੈ ਨਾ, ਹੈਨਾ?
ਜਿਹੜੀ ਨਜ਼ਰ ਆ ਰਹੀ ਹੈ ਸਾਰੀ ਸਾਗਵਾਨ ਹੈ।
ਆਹ ਬਈ ਆਹ ਕਾਹਦਾ ਬਣਿਆ ਹੋਇਆ? ਆਹਾ
ਇਹ ਵੀ ਵੀਰ ਜੀ ਸਾਗਵਾਨ ਦਾ ਹੀ ਬਣਿਆ ਹੋਇਆ ਸਾਰਾ ਜੀ।
ਆਹ ਜਾਂ ਸਾਗਵਾਨ ਦਾ।
ਬਹੁਤ ਸੋਹਣੀ ਪਾਲਿਸ਼ ਕੀਤੀ ਹੈ, ਡੀਕੋ ਮਾਰਿਆ ਹੋਇਆ। ਅੱਜ ਕੱਲ੍ਹ ਨਾ ਟ੍ਰੈਂਡ 'ਚ ਨੇ ਇਹ ਪਾਲਿਸ਼, ਚੈਂਪੀਅਨ ਪੈਲਸ ਕਹਿੰਦੇ ਅਸੀਂ ਇਹਨੂੰ।
ਹੂੰ ਇਹ ਉਹ ਆ ਜਿਹਨੇ ਮਤਲਬ ਨਾ ਜਿਵੇਂ ਸ਼ੀਸ਼ਾ, ਜਿਵੇਂ ਕੱਚ ਦਾ ਬਣਿਆ ਹੁੰਦਾ, ਦੇਖਣ ਨੂੰ ਐਂ ਲੱਗਦਾ ਕੱਚ ਦਾ ਸੋਫਾ।
ਕੱਚ ਦਾ ਹੀ ਬਣਿਆ ਹੋਇਆ ਲੱਗਦਾ ਜੀ। ਹਾਂਜੀ, ਇਹਦੇ ਨਾਲ ਨਾ ਮਿਲਦੀ ਜੁਲਦੀਆਂ ਕੁਆਲਿਟੀਆਂ ਆਉਂਦੀਆਂ ਨੇ, ਫਾਈਬਰ ਚ ਬਣ ਕੇ ਆਉਂਦੇ ਆ, ਉਹ ਫਿਨਿਸ਼ਿੰਗ ਨਹੀਂ ਆਉਂਦੀ ਇਹਦੇ ਨਾਲ ਦੀ।
ਹੂੰ ਉਹ ਨਹੀਂ ਆਉਂਦੀ ਉਹ।
ਅਸੀਂ ਉਹ ਵੇਚਦੇ ਵੀ ਹੈ ਨਹੀਂ, ਨਾ ਬਣਾਉਂਦੇ ਆ ਨਾ ਵੇਚਦੇ ਆ ਜੀ।
ਹਾਂ ਉਹ ਹੂੰ ਉਹ ਰੇਟ 'ਚ ਜ਼ਰੂਰ ਘਟ ਜਾਂਦਾ।
ਹਾਂਜੀ, ਰੇਟ ਘਟਦਾ ਜੀ, ਅਸੀਂ ਉਹ ਕੱਪ ਬਣਾਉਂਦੇ ਨਹੀਂ।
ਹਾਂ ਹੂੰ ਆ ਜਾ ਉੱਪਰ ਚੱਲੀਏ ਆਪਾਂ, ਥੋੜਾ ਜਿਹਾ ਇੰਪੋਰਟਡ ਵਾਲੀ ਦੇਖੀਏ।
ਆ ਜਾਓ ਆ ਜਾਓ, ਹਾਂਜੀ ਆ ਜਾਓ ਉੱਪਰ।
ਪ੍ਰੀਤ ਪੁੱਤ, ਚਮਕਾਰਾ ਕਿਸੇ ਵੀ ਚੀਜ਼ ਦਾ ਤੇਰੀਆਂ ਅੱਖਾਂ ਤੇ ਪੈ ਸਕਦਾ। ਇੱਥੇ ਨਾ ਉਵੇਂ ਚਮਕਾਰੇ ਪੈਂਦੇ ਆ ਵੀ ਜਿਵੇਂ ਨਾ ਬਿਲਡਿੰਗ ਵਾਲਾ ਕੋਈ ਬਿਲਡਿੰਗ ਕਰਦਾ ਹੋਵੇ, ਐਂ ਚਮਕਾਰੇ ਪੈਂਦੇ ਆ। ਪਹਿਲਾਂ ਤਾਂ ਇਹਦੇ ਬਾਰੇ ਦੱਸ ਬਾਈ, ਇਹਦੇ ਤੇ ਕੱਪੜਾ ਅਲੱਗ ਚੀਜ਼ ਨਹੀਂ ਲੱਗੀ ਥੋੜੀ ਜੀ?
ਇਹ ਥੋੜਾ ਅਲੱਗ ਪੇਸ਼ ਕੀਤਾ ਕੱਪੜਾ ਜੀ, ਦੂਸਰਾ ਫੈਬਰਿਕ ਆਇਆ, ਨਵਾਂ ਫੈਬਰਿਕ ਲਾਇਆ ਇਹ ਤੇ।
ਜੀ ਜੀ
ਇਹ ਲੁੱਕ ਚੇਂਜ ਕੀਤੀ ਥੋੜੀ ਜਿਹੀ ਇਹਦੇ ਨਾਲ। ਤੁਸੀਂ ਕੱਪੜਾ ਹੋਰ ਲਵਾਉਣਾ ਉਹ ਵੀ ਲਵਾ ਸਕਦੇ ਹੋ, ਕੋਈ ਕਲਰ ਚੇਂਜ ਕਰਨਾ ਕਰ ਸਕਦੇ ਹੋ, ਪਾਲਿਸ਼ ਚੇਂਜ ਕਰਨੀ ਉਹ ਵੀ ਹੋ ਸਕਦੀ ਹੈ ਜੀ। ਇਹ ਸਾਗਵਾਨ ਚ ਬਣਿਆ ਹੋਇਆ।
ਇਹ ਇਹ ਡਾਈਨਿੰਗ ਬਾਹਲੇ ਵੱਡੇ ਨਹੀਂ ਯਾਰ, ਇਹਦੇ ਨਾਲ ਤਾਂ ਕੁਰਸੀਆਂ ਹੀ ਅੱਠ ਆ ਮੇਰੇ ਹਿਸਾਬ ਨਾਲ।
ਇਹ ਵੱਡੀਆਂ ਵੱਡੀਆਂ ਹਵੇਲੀਆਂ ਵਾਸਤੇ ਹੈ ਵੀਰ ਜੀ। ਅੱਠ ਬਾਈ ਚਾਰ ਦਾ ਮਾਰਬਲ ਲੱਗਾ ਹੋਇਆ ਅੱਠ ਕੁਰਸੀਆਂ ਨਾਲ, ਆਮ ਸੱਤ ਬਾਈ ਸਾਢੇ ਤਿੰਨ ਚੱਲਦਾ ਜੀ।
ਹੂੰ ਹੂੰ ਆ ਆ ਛੇ ਵਾਲਾ,
ਇਹ ਛੇ ਵਾਲਾ ਜੀ।
ਆ ਛੇ ਵਾਲਾ ਇਹ ਇਹ ਬਾਹਰਲੇ ਮੁਲਕਾਂ ਜਿਹੇ 'ਚ ਨਹੀਂ ਇਹੋ ਜਿਹੇ ਹੁੰਦੇ, ਬਾਹਰਲੇ ਮੂਵੀਆਂ ਮਾਵੀਆਂ 'ਚ ਪਏ ਹੁੰਦੇ ਇਹੋ ਜਿਹੇ ਦੇ।
ਹਾਂਜੀ ਹਾਂਜੀ, ਇਹ ਸਾਰੇ ਇੰਪੋਰਟਡ ਨੇ ਸਾਰੇ ਆ ਪਏ ਨੇ ਜਿਹੜੇ। ਇਹ ਛੇ ਸੀਟਰ ਪਏ ਨੇ ਇੱਧਰ, ਸਾਰੇ ਜਿਹੜੇ ਪਏ ਨੇ ਸਾਰੇ ਛੇ ਸੀਟਰ ਨੇ ਜੀ, ਸਾਰੇ ਤਰਾਸ਼ੇ ਹੋਏ ਨੇ।
ਅੱਛਾ ਅੱਛਾ,
ਕੁਰਸੀਆਂ ਦੇਖੋ ਕਿੰਨੀਆਂ ਵਧੀਆ ਲੱਗੀਆਂ ਹੋਈਆਂ ਨੇ।
ਆਹ ਦੇਖ, ਆਹ ਦੇਖ ਤਾਂ ਸਹੀ ਯਾਰ, ਕੋਈ ਅੰਤ ਆ ਪ੍ਰੀਤ, ਕੋਈ ਅੰਤ ਆ ਹੈਂ?
ਹਾਂਜੀ,
ਆਹ ਦੇਖ
ਇਹਦੇ ਚ ਅੱਠ ਵਾਲੇ ਲੈਣੇ ਆ ਤੇ ਇੱਧਰ ਲੱਗੇ ਸਾਰੇ ਲੱਗੇ ਹੋਏ ਨੇ, ਦੇਖੋ ਬਹੁਤ ਸੋਹਣੇ।
ਲੈ, ਆਹ ਦੇਖ ਲੈ, ਕਰ ਗੱਲ, ਕਰ ਗੱਲ ਪ੍ਰੀਤ। ਆਹ ਦੇਖ ਓਏ, ਆਹ ਦੇਖ, ਆਹ ਝਾਕ, ਆਹ ਪੱਥਰ ਯਾਰ, ਇਹਨੂੰ ਪੱਥਰ ਨੂੰ ਕੀ ਆਂਦੇ ਆ ਬਾਈ ਇਸ ਨੂੰ?
ਇਹ ਓਨੈਕਸ ਹੈ ਭਾਜੀ।
ਅੱਛਾ, ਇਹਦੇ ਉੱਪਰ ਇੰਨਾ ਚਮਕਦਾ ਕਾਹਤੋਂ ਆ?
ਹਾਂਜੀ, ਇਹ ਪਲਿਸਟਰ ਹੋਇਆ ਹੈ ਸਾਰਾ ਜੀ।
ਇਹਦੇ ਉੱਤੇ ਪਾਲਿਸ਼ ਹੋਈ ਆ।
ਹਾਂਜੀ ਹਾਂਜੀ, ਪਾਲਿਸ਼ ਹੋਈ ਹੋਈ ਹੈ।
ਹੂੰ ਆਹ ਦੇਖ ਲੈ,
ਇਹ ਸਤਵਾਰੀਓ ਮਾਰਬਲ ਹੈ ਜੀ।
ਇਹਦੇ ਉੱਤੇ ਕੋਈ ਝਰੀਟ ਤਾਂ ਨਹੀਂ ਪੈ ਜੂਗੀ ਬਾਈ ਕਦੇ?
ਭਾਈ ਤਿੱਖੀ ਚੀਜ਼ ਲੱਗੂਗੀ ਤੇ ਝੀੜ ਪੈ ਸਕਦੀ ਹੈ। ਬਾਕੀ ਜਦੋਂ ਆਪਾਂ ਵਰਤਦੇ ਆ ਇਹਦੇ ਉੱਪਰ ਨਾ ਅੱਜਕੱਲ੍ਹ ਮੈਟ ਮਿਲ ਜਾਂਦੇ ਆ, ਮੈਟ ਲਗਾਓ, ਕੋਈ ਦਿੱਕਤ ਨਹੀਂ ਆਉਂਦੀ।
ਜੀ? ਜਿਹੜਾ ਆਹ ਆਈ ਰਹੂਗਾ। ਆਹ ਦੇਖ, ਆਹ ਦੇਖ, ਆ ਜਿਵੇਂ ਨਾ ਗੁੜ ਵਾਲੀ ਚਾਹ 'ਚ ਤਾਜ਼ਾ ਤਾਜ਼ਾ ਨਾ ਦੁੱਧ ਪਾਇਆ ਹੁੰਦਾ ਤੇ ਉਹਨੂੰ ਹਿਲਾਉਂਦੇ ਹੁੰਦੇ ਆ, ਉਵੇਂ ਬਣਿਆ ਪਿਆ ਹੈਂ।
ਇੱਦਾਂ ਹੀ ਰਹਿਣਾ ਭਾਜੀ ਇਹ ਬਿਲਕੁਲ ਦਾ ਚੀਜ਼ ਹੈ ਜੀ ਇਹ। ਇਹ 'ਚ ਦੋ ਰੰਗ ਆਉਂਦੇ ਆ ਜੀ, ਇੱਕ ਆਹ ਰੰਗ ਆਉਂਦਾ ਇਹਦੇ 'ਚ, ਇੱਕ ਵਾਈਟ ਕਲਰ ਆਉਂਦਾ ਇਹਦੇ 'ਚ।
ਤੇ ਕੁਰਸੀ, ਕੁਰਸੀ ਪ੍ਰੀਤ, ਕੁਰਸੀ ਦੇਖ ਡਿਜ਼ਾਈਨ ਮੱਖਣਾ ਲੈ।
ਇੱਕ
ਹੂੰ ਆ ਮਗਰੋਂ ਐ ਐ ਚੱਕਣ ਵਾਸਤੇ ਆਹ ਐ ਸਹੀ ਹੈ ਨਾ ਗੱਲਬਾਤ? ਦੇਖ ਆ ਇੱਕ ਯਾਰ ਤੁਹਾਡੇ ਆਹ ਬਹੁਤ ਘੈਂਟ ਪਏ ਹੁੰਦੇ ਆ ਬਾਈ, ਆਹ ਵੇਚ ਦਿੰਨੇ ਆ ਕਿ ਬਾਈ ਆਪਣੀ ਦੁਕਾਨ ਦੀ ਸਜਾਵਟ ਵਾਸਤੇ ਹੀ ਆ?
ਹਾਂਜੀ, ਵੇਚਣ ਵਾਸਤੇ ਰੱਖੇ ਹੋਏ ਭਾਜੀ ਆਪਾਂ।
ਹੈਂਜੀ।
ਇਹਦੀ ਸੇਲ ਹੈਗੀ ਆ ਜੀ, ਵਿਕਦੇ ਨੇ ਅੱਜ ਕੱਲ੍ਹ ਇਹ ਵੀ। ਵੱਡੀਆਂ ਵੱਡੀਆਂ ਕੋਠੀਆਂ 'ਚ ਲੋਕ ਲਗਾ ਕੇ ਖੁਸ਼ ਹੁੰਦੇ ਨੇ ਚੀਜ਼ਾਂ। ਸਾਡੇ ਕੋਲ ਵੱਡਾ ਸਾਈਜ਼ ਵੀ ਹੈਗਾ, ਛੋਟਾ ਸਾਈਜ਼ ਵੀ ਮਿਲ ਜੂਗਾ ਇਹਦੇ 'ਚ।
ਤੇ ਇੱਕ ਇੱਕ ਮੈਂ ਤੈਨੂੰ ਸਿਫਾਰਸ਼ ਕਰ ਜਾਂ, ਜੇ ਯਾਰ ਆਹ ਜਹਾਜ਼ ਮੈਨੂੰ ਚੱਲਦਾ ਕਰਕੇ ਦੇ ਦੇ ਕਿਤੇ, ਲੈ ਮੈਂ ਤੇਥੋਂ ਆਹ ਜਹਾਜ਼ ਲੈ ਜਾ।
ਹਾਂਜੀ ਹਾਂਜੀ, ਉਹ ਤੋਂ ਮੰਗਾਵਾਂਗੇ ਦੂਜੇ
ਆਹਾ ਜਹਾਜ਼ ਪ੍ਰੀਤ, ਚਲੋ ਆ ਆ ਆ ਆ ਜਹਾਜ਼ ਦੇਖੋ, ਲੈ ਆ ਜਹਾਜ਼ ਲੈ, ਕਰੋ ਗੱਲ।
ਇਹ ਜਹਾਜ਼ ਵੀ ਵੇਚ ਦਿਆਂਗੇ ਬਾਈ ਆਪਾਂ?
ਇਹ ਵੇਚ ਦਿੰਦੇ ਜੀ।
ਲੈ ਕਿੱਡੀ ਘੈਂਟ ਚੀਜ਼ ਆ ਯਾਰ, ਲੈ ਹੈ। ਹੂੰ ਬੰਦਾ ਰਿਸ਼ਤੇਦਾਰ ਆਵੇ ਜਹਾਜ਼ ਵੱਲੋਂ ਹੀ ਦੇਖੀ ਜਾਵੇ, ਕਿੱਡੀ ਆਲਾ ਚੀਜ਼ ਬਣੀ ਵੀ ਹੈ। ਉਰੇ ਆਓ, ਆਜੋ ਤੁਹਾਨੂੰ ਸੋਫੇ ਦਿਖਾਉਣਾ। ਬਾਈ ਉਹ ਸੋਫੇ ਹੈਗੇ ਜਿਹੜੇ ਆਪਣੇ ਉਹ ਚੱਲ ਤੱਤਾ ਠੰਡਾ ਜਿਹਾ ਕਰਦੇ ਆ,
ਉਹ ਵਿਕ ਗਿਆ ਪੀਸ ਜੀ, ਮਾਡਲ ਆਊਗਾ ਦੁਬਾਰਾ, ਆਇਆ ਨਹੀਂ ਹਜੇ, ਆ ਜਾਊਗਾ ਉਹ ਵੀ ਮਾਡਲ ਆਪਣੇ ਕੋਲ ਦੁਬਾਰਾ।
ਅੱਛਾ। ਹੂੰ
ਇੰਪੋਰਟਰ ਹੈ ਨਾ, ਇੰਪੋਰਟਰ ਆਉਣ ਨੂੰ ਕਈ ਵਾਰ ਟਾਈਮ ਲੱਗ ਜਾਂਦਾ ਜੀ।
ਸਮਾਂ ਲੱਗ ਜਾਂਦਾ।
ਹਾਂਜੀ,
ਹੂੰ ਉਹ ਕਿੱਡਾ ਆਲਾ ਬਣਿਆ ਦੇਖੀ ਪ੍ਰੀਤ, ਆਹ ਆਹ ਕੀ ਚੀਜ਼ ਬਣੀ ਆ ਦੇਖ ਲੈ, ਆਹਾ ਆਹਾ ਆਹਾ। ਇਹ ਇੱਕ ਹੀ ਆ ਬਾਈ ਕਿਹਦੇ ਨਾਲ ਦਾ ਪੂਰਾ ਸੈੱਟ ਹੈ?
ਇਹ ਇੱਕ ਇੱਕ ਪੀਸ ਹੀ ਆਉਂਦਾ ਹੈ ਜੀ।
ਅੱਛਾ ਯਾਰ ਐਂ ਕਰਕੇ
ਬੈਡ ਬੈਡਰੂਮ 'ਚ ਵੀ ਲਾ ਸਕਦੇ ਹੋ ਤੁਸੀਂ, ਡਰਾਇੰਗ ਰੂਮ ਵੀ ਸੋਫੇ ਨਾਲ ਇੱਕ ਲਗਾ ਸਕਦੇ ਹੋ ਲਾਇਆ ਤੋਂ।
ਤੇ ਆਹਾ ਆਹਾ ਬਾਈ ਆਹਾ ਆ ਇਹਦੇ ਨਾਲ।
ਰਿਲੈਕਸ ਚੇਅਰ ਹੈ। ਇਹ ਥ੍ਰੀ ਸੀਟਰ ਹੈ ਜੀ, ਸਾਰਾ ਮੈਟਲ ਦਾ ਫਰੇਮ ਲੱਗਾ ਹੋਇਆ ਇਹਨੂੰ ਭਾਜੀ।
ਹੂੰ
ਇਹ ਬਰੁਕਲੇ ਫੈਬਰਿਕ ਹੈ, ਬਹੁਤ ਸੋਹਣੀ ਚੀਜ਼ ਪੇਸ਼ ਕੀਤੀ ਹੈ। ਬਹਿ ਕੇ ਦੇਖੋ, ਰਿਲੈਕਸ ਹੈ, ਬਹਿ ਕੇ ਲੱਗਦਾ ਪਤਾ ਉੱਪਰ ਕੀ ਹੈ। ਇਹ ਪੈਣਾ ਪੈ ਵੀ ਸਕਦੇ ਹੋ, ਇੰਨਾ ਖੁੱਲਾ ਡੁੱਲਾ ਬਣਿਆ ਹੋਇਆ ਹੈ।
ਨਾ ਇਹ ਲੈ ਉਹ ਤੁਹਾਡਾ ਕਰ ਗੱਲ, ਇਹ 'ਚ ਤਾਂ ਡੁੱਬਦਾ ਬੰਦਾ, ਪਾਣੀ ਆ ਨਿਰਾ। ਹੂੰ ਬਾਹਲਾ ਯਾਰ ਸਮਾਨ ਹੀ ਬਾਹਲਾ।
ਆਹ ਟੇਬਲ ਦੀ ਰੇਂਜ ਦੇਖੋ ਸਾਡੀ ਲੱਗੀ ਹੋਈ, ਬਹੁਤ ਸੋਹਣੇ ਟੇਬਲ ਬਣੇ ਹੋਏ ਨੇ ਇੰਪੋਰਟਡ ਸਾਰੇ ਹੀ।
ਆਟੇ ਟੇਬਲ ਦੇਖ। ਹੂੰ ਆਹ ਪ੍ਰੀਤ ਤੇਰਾ ਯਾਰ ਕੁਛ ਲਵਾਏ, ਆਹ ਰਕਲਾਈਨਰ ਆ ਗਿਆ।
ਇਹ ਰਿਕਲਾਈਨਰ ਹੈ ਜੀ।
ਇਹ ਉਹ ਐ ਲੱਤਾਂ ਜੀਆਂ ਐ ਕਰ ਦੂਗਾ।
ਹਾਂਜੀ ਹਾਂਜੀ, ਇਹ ਤੇ ਕਰੋ, ਇਹ ਤੇ ਬਹਿ ਕੇ ਦੇਖੋ ਜੀ।
ਹੂੰ ਆਹਾ ਕਰ ਖਾ ਕਰ ਖਾਂ ਫਿਰ।
ਹਾਂਜੀ, ਇਹ ਲੈਦਰ 'ਚ ਬਣਿਆ ਹੋਇਆ ਜੀ, ਨਾਲ ਬਟਨ ਲੱਗਾ ਇੱਧਰ ਪਾਸੇ ਜੀ, ਦੇਖੋ। ਲਿਆਓ ਮੈਂ ਕਰਦਾ,
ਕਿੱਧਰ ਗਿਆ ਬਟਨ? ਆ ਪਿਆ। ਚੱਲ ਪਿਆ? ਨਹੀਂ ਚੱਲਿਆ
ਚੱਲੂਗਾ ਚੱਲੂਗਾ। ਇਹ ਦੋ ਬਟਨ ਨੇ ਜੀ ਇੱਧਰ,
ਨਾ ਵੀਰ ਗਿਆ। ਚੱਲ ਪਿਆ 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 ਚੱਲ ਪਿਆ। ਬੱਲੇ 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 ਬੱਲੇ, ਥਕਾਵਟ ਕਿੱਥੇ, ਥਕਾਵਟ ਕਿੱਥੇ ਰਹਿ ਜੂ ਬੰਦੇ ਕੋਲ। ਮੈਚ ਚੱਲ ਰਿਹਾ ਨਾ ਕ੍ਰਿਕਟ ਦੇ ਇਸ ਵਕਤ, ਫੋਨ ਫੇਰ ਸੁਣਾਂਗੇ। ਮੈਚ ਚੱਲ ਰਿਹਾ ਨਾ ਇਸ ਵਕਤ ਕ੍ਰਿਕਟ ਦੇ, ਆਹ ਕ੍ਰਿਕਟ ਦਾ ਮੈਚ ਦੇਖਣ ਵਾਲਾ ਸੋਫਾ ਹੈ।
ਆਹ ਨਾਲ ਦਾ ਬਟਨ ਦਬੋ, ਨਾਲ ਹੀ ਥੱਲੇ ਆ ਜਾਊਗਾ ਜੀ।
ਹੈਂ ਬਾਈ
ਜਿੱਥੇ ਰੋਕਣਾ ਤੁਸੀਂ ਤੁਸੀਂ ਰੋਕ ਸਕਦੇ ਹੋ ਉਹਨੂੰ।
ਇਹ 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 ਬਾਈ ਬਾਹਰਲੇ ਮੁਲਕ ਤੋਂ ਆਇਆ ਵਾ।
ਇਹ ਇੰਪੋਰਟਡ ਹੈ ਭਾਜੀ, ਇਹ ਲੈਦਰ 'ਚ ਬਣਿਆ ਹੋਇਆ ਜੀ।
ਹੂੰ
ਜਿੱਥੇ ਤੁਸੀਂ ਬੋਡੀ ਟੱਚ ਹੁੰਦੀ ਹੈ ਲੈਦਰ ਹੈ ਜੀ, ਜਿਹੜੇ ਬੈਕ ਹੈ ਉਹ ਫੈਬਰਿਕ ਹੈ ਜੀ।
ਅੱਛਾ ਜੀ। ਤੇ ਇੱਧਰ ਵੀ ਆ ਆ ਵੀ ਇਹਦੇ ਨਾਲ ਦਾ ਹੀ ਆ ਕਿ ਹੋਰ ਆਈਟਮ ਜੀ?
ਨਹੀਂ ਸਰ, ਇਹ ਰਿਕਲਾਈਨਰ ਨਹੀਂ ਹੈਗਾ ਜੀ, ਪਰ ਰਿਲੈਕਸ ਪੂਰਾ ਹੈ। ਤੇ ਵੀ ਬਹਿ ਕੇ ਦੇਖੋ, ਤੁਹਾਨੂੰ ਲੱਗੂਗਾ ਪਤਾ ਵੀ ਕਿਸ ਚੀਜ਼ ਤੇ ਬੈਠੇ ਆ ਅਸੀਂ।
ਹੂੰ ਇਹ ਆਉਣਾ ਕਿੱਥੇ ਪਊਗਾ ਭਲਾ, ਅਸੀਂ ਆਏ ਕਿੱਥੇ ਆ?
ਇਹ ਭਾਈ ਮੁੱਲਾਪੁਰ ਦਾਖਾ ਸਾਡਾ ਸ਼ੋਰੂਮ ਹੈ ਜੀ, Sajan kitchen and furniture studio, Mullapur Dakha ਜੀ।
ਇਹ ਇਹ ਬੰਦਿਆਂ ਦੀ ਕਾਪੀ ਕਰਨਾ ਬਹੁਤ ਮੁਸ਼ਕਲ ਆ ਸੱਜਣੋ। ਹੈਂ ਹਾਂ
ਇਹ ਭਾਈ ਕਾਪੀ ਹੋ ਹੀ ਸਕਦੇ, ਸਾਡਾ ਆਪਣਾ ਮਾਲ ਬਣਦਾ, ਅਸੀਂ ਵੀ ਨਹੀਂ ਕਾਪੀ ਕਰ ਪਾਏ ਇਹਨੂੰ ਭਾਈ ਹਜੇ ਤੱਕ।
ਹਾਂ, ਇਹ ਤਾਂ ਇਹੋ ਜੀ ਚੀਜ਼ ਆ ਕਿ ਸੱਜਣੋ ਇਹਨਾਂ ਦੀ। ਬਾਈ ਤੁਹਾਡੀ ਕੋਈ ਹੋਰ ਦੁਕਾਨ ਵੀ ਹੈਗੀ ਆ ਭਲਾ?
ਨਹੀਂ, ਸਾਡੀ ਭਾਜੀ ਇਹੀ ਦੁਕਾਨ ਹੈ ਜੀ, ਕੋਈ ਬ੍ਰਾਂਚ ਨਹੀਂ ਸਾਡੀ,
ਜੀ? ਅੱਛਾ, ਜਿਹੜਾ ਮਾਲ ਮਿਲੂਗਾ ਉਹ ਇੱਥੋਂ ਹੀ ਮਿਲੂਗਾ।
ਇੱਥੋਂ ਹੀ ਮਿਲੂਗਾ ਜੀ। ਕੋਈ ਕਲਰ ਚੇਂਜ ਕਰਨਾ ਇਹਦੇ 'ਚ ਸਾਡੇ ਬਣੇ ਹੋਏ 'ਚ ਤਾਂ ਹੋ ਸਕਦਾ।
ਇੱਕ ਤੁਹਾਨੂੰ ਉਹ ਚੀਜ਼ ਦਿਖਾ ਦਈਏ ਜਿਹੜੀ ਸਾਰਿਆਂ ਨੂੰ ਵੱਧ ਵਿਕਦੀ ਆ ਬਾਈ, ਫਿਰ ਉਹ ਦਿਖਾ ਜਗੇ ਆਪਾਂ, ਨਹੀਂ ਨਾ ਛੱਡ ਕੇ।
ਜ਼ਰੂਰ ਦਿਖਾਓ ਜ਼ਰੂਰ ਜੀ।
ਚੱਲ ਪ੍ਰੀਤ ਦਿਖਾਈਏ। ਪ੍ਰੀਤ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਉਹ ਚੀਜ਼ ਇਹਨਾਂ ਦੀ ਏਡੀ ਵੱਡੀ ਮਜਬੂਰੀ ਆ ਕਿ ਉਹ ਪੂਰਾ ਨਹੀਂ ਹੋ ਰਿਹਾ। ਇਹ ਕਹਿੰਦੇ ਆ ਦਿਖਾਈ ਨਾ, ਤੇ ਮੈਂ ਕਹਿ ਦਿੰਦਾ ਮੈਂ ਦਿਖਾ ਕੇ ਜਾਊਂ। ਆਹ ਰੰਗ ਤੇ ਆਹ ਸੋਫਾ ਤੇ ਆਹ ਡਿਜ਼ਾਈਨ ਹੈ ਬਾਈ।
ਬਹੁਤ ਸੋਹਣਾ ਸੋਫਾ ਬਣਿਆ ਹੈ ਭਾਜੀ, ਸਾਗਵਾਨ ਦਾ ਸੋਫਾ ਇਹ। ਉਹ ਸਾਡਾ ਸਭ ਤੋਂ ਜ਼ਿਆਦਾ ਸੋਫਾ ਇਹੀ ਵਿਕਦਾ ਜੀ, ਹਫਤੇ ਦੋ ਤਿੰਨ ਪੀਸ ਤਾਂ ਜ਼ਰੂਰ ਵਿਕਦੇ ਹੀ ਨਹੀਂ ਵਿਕਦੇ।
ਹਾਂ, ਤੇ ਇਹ ਬਣਨ ਨੂੰ ਟਾਈਮ ਲੱਗ ਜਾਂਦਾ, ਪਰ ਜੋ ਇਹ ਚੀਜ਼ ਬਣੀ ਆ ਤੇ ਬਸ ਇਹ ਇੱਥੇ ਰੱਖਣਾ ਦਿਖਾਉਣਾ ਮਜਬੂਰੀ ਆ, ਨਹੀਂ ਲੋਕ ਇਹ ਵੀ ਚੱਕ ਕੇ ਲੈ ਜਾਣ।
ਹੁਣ ਤਿੰਨ ਆਰਡਰ ਮੇਰੇ ਪਾਏ ਹੋਏ ਨੇ ਭਾਜੀ।
ਦੇਖ ਲਓ।
ਹਾਂਜੀ,
ਤੇ ਆਹ ਦੇਖ, ਆਹ ਦੇਖ ਪ੍ਰੀਤ, ਜਿਹੜੀ ਜੇ ਨਿਗਾਹ ਮਾਰ ਲੈ ਇੱਕ ਤੋਂ ਇੱਕ ਵੱਧ ਕੇ ਆ। ਆਹ ਦੇਖ ਪ੍ਰੀਤ, ਫਿਰ ਇੱਥੇ ਹੀ ਮਾਰ ਪੀੜੇ ਸੈੱਟ ਤੇ ਹੀ। ਆਹ ਕਿੱਡੀ ਆਲਾ ਜੀ, ਇਹ ਕਿਹੜੀ ਲੱਕੜ ਦਾ ਬਣਿਆ ਬਾਈ?
ਇਹ ਸਾਗਵਾਨ 'ਚ ਬਣਿਆ ਵੀਰ ਜੀ,
ਸਾਗਵਾਨ ਦਾ ਬਣਿਆ, ਹੌਲਾ ਬਹੁਤ ਆ ਲੈ। ਹੈਂ, ਕਿੱਡੀ ਸੋਹਣੀ, ਕਿੱਡੀ ਸੋਹਣੀ ਚੀਜ਼ ਬਣੀ ਆ ਲੈ।
ਸੁੱਕੀ ਲੱਕੜ ਆਈ, ਲੱਕੜ ਸੁੱਕੀ ਹੈ।
ਹੈਂ,
ਹਾਂਜੀ, ਸੁੱਕੀ ਲੱਕੜ 'ਚ ਬਣਿਆ ਹੋਇਆ ਇਹ ਤਾਂ ਕਰਕੇ ਹੈ ਜੀ।
ਤੇ ਆਹ ਇਧਰਲੇ ਪਾਸੇ ਬੈੱਡ ਪਿਆ, ਆਹ ਬੈੱਡ ਆ ਬਾਈ, ਇਹ ਲੱਕੜ ਦਾ?
ਨਹੀਂ ਵੀਰ ਜੀ, ਇਹ ਲੱਕੜ ਦਾ ਬੈੱਡ ਨਹੀਂ ਹੈਗਾ ਜੀ। ਇੱਕ ਪੀਸ ਦਿਖਾਉਣ ਵਾਸਤੇ ਰੱਖਿਆ ਹੋਇਆ ਸੀ ਵੀ ਕਾਰਵਿੰਗ 'ਚ, ਇਹ ਫਾਈਬਰ 'ਚ ਬਣਿਆ ਹੋਇਆ, ਰਬੜ ਵੁੱਡ ਕਹਿੰਦੇ ਇਹਨੂੰ ਜੀ।
ਹੂੰ, ਫਾਈਬਰ ਚ ਬਣਿਆ ਇਹ।
ਹਾਂਜੀ ਹਾਂਜੀ,
ਵੈਸੇ ਸੋਹਣੀ ਫਿਨਿਸ਼ਿੰਗ ਇਹਦੀ ਬੜੀ ਚੰਗੀ ਹੈ। ਤੇ ਆਹਾ ਬਾਈ, ਆਹ ਕਾਹਦਾ ਬਣਿਆ? ਆਹਾ
ਇਹ ਭਾਜੀ ਪਲਾਈ ਤੇ ਐਮ ਡੀ ਐਫ 'ਚ ਜੀ,
ਇਹ ਵੱਖਰੀ ਚੀਜ਼ ਨਹੀਂ?
ਵੱਖਰੀ ਚੀਜ਼ ਹੈ, ਡਿਜ਼ਾਈਨਰ ਬੈੱਡ ਹੈ, ਇਹਦੀ ਵੀ ਸੇਲ ਕਾਫੀ ਹੈ ਸਾਡੇ ਕੋਲ ਜੀ।
ਹੂੰ, ਅੱਛਾ, ਆ ਦੇਖ ਤਾਂ ਸਹੀ ਪ੍ਰੀਤ, ਕਿੰਨੀ ਲਹਿਦਾ ਚੀਜ਼ ਆ।
ਹਾਂਜੀ, ਕਈ ਬੰਦੇ ਜਾਣ ਵਾਸਤੇ ਲਿਜਾਂਦੇ ਆ, ਅਸੀਂ ਬਹੁਤ ਮੰਗਦੇ ਅਸੀਂ ਜਾ ਕੇ ਸਾਡੇ ਕੋਲ ਜੀ।
ਤੇ ਆਹ ਬਾਈ ਟਾਹਲੀ ਚ ਆ।
ਇਹ ਟਾਹਲੀ ਚ ਆ ਜੀ, ਦੋ ਪੀਸ ਹੈ, ਦੋਵੇਂ ਟਾਹਲੀ 'ਚ ਪਏ ਨੇ ਜੀ ਆਹ ਵਾਲੇ।
ਹੂੰ
ਉਹ ਬਿਨਾਂ ਪੇਟੀਆਂ ਤੋਂ ਹੈ ਜੀ ਜਾਂ ਪੇਟੀਆਂ ਨਾਲ ਹੈ ਜੀ।
ਹੂੰ ਤੇ ਇਧਰਲੇ ਪਾਸੇ ਬਾਈ, ਇੱਧਰ ਉਹ ਕਿਹੋ ਜਿਹਾ ਬੈੱਡ ਪਿਆ ਉਹ? ਆਹਾ,
ਉਹ ਸਾਹਮਣੇ ਵਾਲਾ ਫਾਈਬਰ 'ਚ ਹੈ ਜੀ।
ਆਹ ਵੀ ਫਾਈਬਰ ਚ ਆ, ਆਹ ਵੀ ਫਾਈਬਰ ਚ ਆ।
ਹਾਂਜੀ ਹਾਂਜੀ ਹਾਂਜੀ, ਇਹ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਵੀ ਰੇਟ ਕਿਉਂ ਘਟਦੇ ਨੇ, ਘਟਾਉਣ ਵਾਸਤੇ ਲਗਾ ਕੇ ਰੱਖੇ ਨੇ।
ਇਹ ਲੈ। ਹਾਂ ਵੀਰ, ਅੱਛਾ ਵੀ ਇਹ ਦਿਖਾਉਣ ਵਾਸਤੇ ਦਿਖਾਏ ਵੇ, ਜਿਹੜੇ ਪੀਸ ਵੇਚਣੇ ਨਹੀਂ ਹੁੰਦੇ ਵੀ ਦਿਖਾਉਣੇ ਹੁੰਦੇ ਆ ਵੀ ਭਾਈ ਇਹਦਾ ਰੇਟ ਘੱਟ ਕਿਉਂ।
ਹਾਂਜੀ ਹਾਂਜੀ, ਜਿਹੜੇ ਬਾਜ਼ਾਰ 'ਚ ਵਿਕਦੇ ਆ ਘੱਟ ਰੇਟ ਤੇ ਕਿਉਂ ਵਿਕਦੇ ਆ।
ਹਾਂ, ਵੀ ਜੇ ਕੋਈ ਮੱਲੋ ਮੱਲੀ ਵੀਰ ਜੂਗਾ ਤਾਂ ਲੈ ਵੀ ਜਾਵੇ, ਕੋਈ ਡਿੱਕਾ ਨਹੀਂ।
ਹਾਂਜੀ,
ਆਹ ਕੁਰਸੀਆਂ ਬਾਈ, ਇਹਦਾ ਕੀ ਹਿਸਾਬ ਕਿਤਾਬ ਇਹ ਇੱਧਰ ਕਿਉਂ ਰੱਖ,
ਇਹ ਸਾਗਵਾਨ 'ਚ ਨੇ ਭਾਜੀ, ਸਾਗਵਾਨ 'ਚ ਬਣੀ ਹੋਈ ਕੁਰਸੀ ਹੈ ਜੀ, ਬਹੁਤ ਸੋਹਣੀ ਕੁਰਸੀ ਹੈ।
ਇਹ ਇੱਧਰ ਕਾਹਤੋਂ ਰੱਖਤੀਆਂ?
ਇਹ ਬੈੱਡਰੂਮ 'ਚ ਰੱਖੀਆਂ ਨਾਲ ਕਰਕੇ ਬੈੱਡਰੂਮ ਦੇ ਨਾਲ ਬਣਾਇਆ ਸਾਥ ਰੱਖਿਆ ਹੋਇਆ ਜੀ।
ਹਾਂ ਅੱਛਾ, ਇਹਦੇ ਨਾਲ ਬਣਾਇਆ ਵਾ ਤਾਲਮੇਲ।
ਹਾਂਜੀ,
ਤੇ ਆਹ ਆਹ ਕਾਹਦੇ ਚ ਆ ਬਾਈ, ਆਹ ਕਾਹਦਾ ਬਣਿਆ?
ਇਹ ਬੈੱਡ ਸਾਗਵਾਨ 'ਚ ਹੈ ਵੀਰ ਜੀ।
ਇਹਦੇ ਨਾਲ ਆ ਸੈਟਿੰਗਾਂ ਜੀਆਂ ਮਿਲਣਗੀਆਂ।
ਆਹ ਸਾਈਡ ਟੇਬਲਾਂ ਨਾਲ ਨੇ ਜੀ, ਬਹੁਤ ਸੋਹਣੀ ਕਾਰਵਿੰਗ ਹੋਈ ਹੈ, ਦੇਖੋ ਉੱਪਰ ਬੜਾ ਲਿਖਾਇਆ ਹੈ ਬੈੱਡ, ਪਾਲਿਸ਼ ਬਹੁਤ ਵਧੀਆ ਹੋਈ ਹੋਈ ਹੈ। ਤੇ
ਤੇ ਆਹ ਦੇਖ, ਆਹ ਕਿੱਡੀ ਆਲਾ ਬਣੀ ਆ ਪ੍ਰੀਤ, ਇੱਧਰਲੇ ਪਾਸੇ ਮਗਰਲੇ ਪਾਸੇ ਕਿੱਡਾ, ਇੱਧਰਲੇ ਪਾਸੇ ਆਹ ਕਿੱਡਾ ਸੈਂਪਲ ਬਣਿਆ ਲੈ।
ਇਹ ਵੀ ਸਾਗਵਾਨ 'ਚ ਹੈ ਵੀਰ ਜੀ,
ਆਹ ਦੇਖ
ਇਹ ਵੀ ਸਾਗਵਾਨ 'ਚ ਹੈ ਜੀ।
ਯਾਰ, ਅੱਜ ਕੱਲ ਪਾਲਸ਼ਾਂ ਪੂਲਸ਼ਾਂ ਕਿਹੋ ਜਿਹੀਆਂ ਆ ਗਈਆਂ, ਦੇਖ ਤਾਂ ਸਹੀ ਕਿੱਡਾ ਸੋਹਣਾ ਲੱਗਦਾ। ਹੂੰ, ਤੇ ਆਹ ਦੇਖੋ ਮੜਿਆ, ਆਹ ਤਾਂ ਸੋਨੇ ਦਾ, ਆਹ ਵਾਕਈ ਸੁਨਿਆਰੇ ਦਾ ਕੰਮ ਕੀਤਾ। ਹੂੰ, ਆਹ ਕੰਮ।
ਇਹ ਟਾਹਲੀ 'ਚ ਬਣਿਆ ਬੈੱਡ ਹੈ ਜੀ, ਉੱਪਰ ਦੇ ਕੋਕੇ ਲੱਗੇ ਸਾਰੇ ਪਿੱਤਲ ਦੇ ਨੇ ਜੀ।
ਹੂੰ ਹੂੰ ਇਹ ਵਾਕਈ ਜੜਿਆ ਮੜਿਆ ਪਿਆ।
ਬਹੁਤ ਐਂਟੀਕ ਚੀਜ਼ ਬਣਾਈ ਹੋਈ ਹੈ ਜੀ ਇਹ, ਨਾਲ ਸਾਈਡ ਟੇਬਲਾਂ ਨਾਲ ਨੇ ਇਹਦੇ।
ਦੇਖ ਪ੍ਰੀਤ, ਇੱਧਰ ਕਿੰਨਾ ਕਿੰਨਾ ਸੋਹਣੀ ਚੀਜ਼ ਬਣੀ। ਆਹ ਦੇਖੀ, ਆ ਕਿੱਡੀ ਸੋਹਣੀ ਚੀਜ਼ ਬਣੀ। ਆਹ ਦੇਖ ਕਿੱਡੀ ਆਲਾ ਚੀਜ਼ ਪਈ ਹੈ। ਹੈਂ, ਆਏ ਆ ਗੱਲਬਾਤ, ਮੰਨ ਲਓ ਮੁੱਲਾਪੁਰ ਪਾਊਗਾ ਤੁਹਾਨੂੰ ਆਉਣਾ। ਨੰਬਰ ਬਾਈ ਹੋਣਾ ਦਾ ਦਿਨਾ ਦਸ। ਹੁਣ ਇੱਕ ਗੱਲ ਦਾ ਤੁਹਾਡਾ ਰਿਹਾ ਹੋਊਗਾ ਇਤਰਾਜ਼ ਵੀ ਬਾਈ ਨੇ ਰੇਟ ਨਹੀਂ ਦੱਸੇ। ਇਸ ਕਰਕੇ ਨਹੀਂ ਦੱਸੇ ਕਿ ਮਹਿੰਗੇ ਆ, ਇਸ ਕਰਕੇ ਨਹੀਂ ਦੱਸੇ ਕਿ ਸੱਜਣੋ ਜਦੋਂ ਆਉਂਗੇ ਤੁਹਾਨੂੰ ਸਰਪ੍ਰਾਈਜ਼ ਹੋਊਗਾ। ਸਾਰੀ ਮਾਰਕੀਟ 'ਚ ਗੇੜਾ ਗੂੜਾ ਆਇਓ ਕੱਢ ਕੇ ਲਾਸਟ ਤੇ ਆਇਓ ਬਾਈ ਕੋਲੇ, ਤੁਹਾਨੂੰ ਆਪ ਹੀ ਪਤਾ ਲੱਗ ਜੂ ਵੀ ਬਾਈ ਦੇ ਰੇਟ ਤੇ ਬਾਈ ਦੀ ਕੁਆਲਿਟੀ ਤੇ ਬਾਈ ਦੀ ਵੈਰਾਈਟੀ ਚੀਜ਼ ਕੀ ਆ। ਮੁੱਲਾਪੁਰ ਦੇ ਵਿੱਚ ਆਉਣਾ ਪਊਗਾ ਸੱਜਣੋ, ਸਾਜਨ ਕਿਚਨ ਐਂਡ ਫਰਨੀਚਰ ਵਾਲਿਆਂ ਦੇ। ਨੰਬਰ ਨੋਟ ਕਰੋ।